ਹਾਂਜੀ, ਸਭ ਤੋਂ ਪਹਿਲਾਂ ਸਸ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਨਿਊ ਕਨਸੈਪਟ ਲੈ ਕੇ ਪਹੁੰਚੇ ਤੁਹਾਡੇ ਵਾਸਤੇ, ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਪਹੁੰਚੇ ਆ। ਗੋਲਡ ਕ੍ਰਸ਼ ਦੇ ਵਿੱਚ ਡਿਜ਼ਾਈਨ ਦਿਖਾਵਾਂਗੇ। ਨਿਊ ਕੱਪੜਾ ਪਹੁੰਚ ਚੁੱਕਿਆ ਬਹੁਤ ਹੀ ਵਾਜਬ ਰੇਟ ਦੇ ਉੱਪਰ, ਪੂਰੇ ਲੈਸ ਰੇਟ ਦੇ ਵਿੱਚ ਮਾਲ ਦੇਵਾਂਗੇ। ਮੋਰਨੀ ਵਾਲੀ ਕਢਾਈ ਆ, ਵੀਡੀਓ ਐਂਡ ਤੱਕ ਬਣੇ ਰਹੋ। ਸਾਰੇ ਡਿਜ਼ਾਈਨ ਸਿਰਾ ਤੋਂ ਸਿਰਾ, ਜਿੰਨੇ ਵੀ ਡਿਜ਼ਾਈਨ ਅੱਜ ਤੁਹਾਨੂੰ ਦਿਖਾਵਾਂਗੇ ਆਪਾਂ, ਐ ਮੰਨੋ ਵੀ ਬਹੁਤ ਵਾਜਬ ਰੇਟ ਦੇ ਉੱਪਰ ਸਿਰਫ ਤੇ ਸਿਰਫ ਚਾਰ ਸੌ ਰੁਪਏ ਦੇ ਵਿੱਚ। ਚੈੱਕ ਕਰੋ ਗੋਲਡ ਕ੍ਰਸ਼, ਕਿਆ ਬਾਤ ਹੈ ਜੀ। ਰੰਗ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਸੋਹਣੇ ਸੋਹਣੇ ਰੰਗ ਪਹੁੰਚ ਚੁੱਕੇ ਨੇ ਮੋਰਨੀਆਂ ਵਾਲੀ ਕਢਾਈ ਦੇ ਵਿੱਚ। ਇਹਦੇ ਵਿੱਚ ਵੱਖੋ ਵੱਖਰੇ ਆਰਟੀਕਲ ਆਪਣੇ ਕੋਲੇ ਪਹੁੰਚ ਚੁੱਕੇ ਨੇ ਜੀ। ਦੇਖੀ ਚਲੋ, ਸੋਹਣੇ ਸੋਹਣੇ ਡਿਜ਼ਾਈਨ ਪਹੁੰਚ ਗਏ, ਟੌਪ ਟੌਪ ਕੁਆਲਟੀਆਂ ਸ਼ਾਨਦਾਰ। ਦੇਖੋ ਜੀ, ਬਹੁਤ ਹੀ ਲੈਸ ਰੇਟ ਦੇ ਵਿੱਚ ਇਹ ਸੇਲ ਮੇਲਾ ਲੱਗ ਚੁੱਕਿਆ ਭਾਈ, ਸਿਰਫ ਤੇ ਸਿਰਫ ਚਾਰ ਸੌ ਰੁਪਏ ਦੇ ਵਿੱਚ। ਦੇਖੋ ਜੀ, ਗੋਲਡ ਕ੍ਰਸ਼ ਕੱਪੜੇ ਦਾ ਵੇਸ ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਹੀ ਸੋਹਣਾ ਹੋਊਗਾ। ਓਰੀਜਨਲ ਵਿਸਕੋਸ ਗੋਲਡ ਕ੍ਰਸ਼ ਤੇ ਓਰੀਜਨਲ ਮੁੰਡਾਲ ਦੀ ਸਲਵਾਰ ਆਊਗੀ, ਰਿਓਨ ਕਹਿਦੀ, ਓਰੀਜਨਲ ਵਿਸਕੋਸ ਰਿਓਨ ਸਲਵਾਰ ਦੇ ਨਾਲ ਪਹੁੰਚਿਆ ਮਾਲ ਆਪਣੇ ਕੋਲੇ ਸਿਰਫ ਤੇ ਸਿਰਫ ਚਾਰ ਸੌ ਰੁਪਏ ਦੇ ਵਿੱਚ। ਦੇਖੋ ਕਿਸ਼ਮਿਸ਼ ਲੱਗੀ ਆ ਦੁਪੱਟੇ ਦੇ ਵਿੱਚ, ਦੇਖੋ ਜੀ, ਚੈੱਕ ਕਰ ਸਕਦੇ ਹੋ। ਲਓ ਜੀ, ਉੱਪਰ ਤੱਕ ਡਿਜ਼ਾਈਨ ਦਿਖਾ ਦਿੰਦੇ ਆ ਤੁਹਾਨੂੰ ਆਪਾਂ। ਇਹਦੇ ਵੀ ਚਾਰ ਕਲਰ ਅਵੇਲੇਬਲ। ਦੇਖੋ ਜੀ, ਚਾਰੇ ਰੰਗ ਪੂਰੇ ਟੌਪ ਟੌਪ ਦੇ ਪਹੁੰਚ ਚੁੱਕੇ ਨੇ। ਲਓ ਜੀ, ਲਓ ਜੀ, ਅਗਲਾ ਡਿਜ਼ਾਈਨ ਪਹੁੰਚ ਗਿਆ, ਬਹੁਤ ਹੀ ਸ਼ਾਨਦਾਰ ਖੁੱਲੂਗਾ, ਪੱਤੀਆਂ ਵਾਲਾ ਡਿਜ਼ਾਈਨ ਹੈ, ਟੌਪ ਕੁਆਲਿਟੀ ਹੈ। ਦੇਖੋ ਭਾਈ, ਗੋਲਡ ਕ੍ਰਸ਼ ਦੇ ਵਿੱਚ ਡਿਜ਼ਾਈਨ ਖੁੱਲ ਚੁੱਕਿਆ। ਲਓ ਜੀ, ਦੇਖੋ ਡਿਜ਼ਾਈਨਿੰਗ। ਲਓ ਜੀ, ਦੇਖੋ ਜੀ, ਉੱਪਰ ਤੱਕ ਵੇਲਾਂ ਨਹੀਂ ਆ। ਲਓ ਜੀ, ਇਹ ਰੰਗ ਬਰੰਗੇ ਪੱਤੀਆਂ ਦੇ ਨਾਲ ਡਿਜ਼ਾਈਨ ਖੁੱਲ ਚੁੱਕਿਆ, ਬਹੁਤ ਹੀ ਸੋਹਣਾ। ਦੇਖੋ, ਚੈੱਕ ਕਰੋ। ਦੇਖੋ ਜੀ, ਕਿਸ਼ਮਿਸ਼ ਵਰਕ ਵਾਲਾ ਦੁਪੱਟਾ, ਲੈਸ ਪੱਟੀ ਲੱਗੀ ਹੈ ਫੈਂਸੀ। ਬਹੁਤ ਹੀ ਵਾਜਬ ਰੇਟਾਂ ਦੇ ਉੱਪਰ ਮਾਲ ਹਾਜ਼ਰ ਹੋ ਚੁੱਕਿਆ ਹੈ, ਚਾਰੇ ਰੰਗ ਪਹੁੰਚ ਚੁੱਕੇ ਨੇ, ਟੌਪ ਕੁਆਲਿਟੀ। ਲਓ ਜੀ, ਕ੍ਰੇਜ਼ੀ ਗਰਲ ਗੋਲਡ ਕ੍ਰਸ਼, ਕਿਆ ਬਾਤ ਹੈ ਜੀ। ਚੈੱਕ ਕਰੋ, ਕੁਆਲਿਟੀਆਂ ਸ਼ਾਨਦਾਰ ਖੁੱਲ ਰਹੀਆਂ ਨੇ। ਲਓ ਜੀ, ਇੱਕ ਨਿਊ ਕਨਸੈਪਟ ਪਹੁੰਚ ਗਿਆ ਸਿਰਵੋਸਕੀ ਵਰਕ ਦੇ ਵਿੱਚ। ਡਿਜ਼ਾਈਨ ਚੈੱਕ ਕਰੋ, ਬਹੁਤ ਹੀ ਸ਼ਾਨਦਾਰ ਡਿਜ਼ਾਈਨ ਹੈ ਜੀ। ਦੇਖੋ, ਇਹਨਾਂ ਦੇ ਚਾਰ ਚਾਰ ਪੰਜ ਪੰਜ ਕਲਰ ਅਵੇਲੇਬਲ ਪਹੁੰਚ ਚੁੱਕੇ ਨੇ ਆਪਣੇ ਕੋਲ ਬਹੁਤ ਹੀ ਵਾਜਬ ਰੇਟ ਦੇ ਉੱਪਰ। ਦੇਖੋ ਭਾਈ, ਲੈਸ ਪੱਟੀ ਲੱਗੀ ਆ ਫੈਂਸੀ। ਦੇਖੋ ਦੁਪੱਟੇ ਬਹੁਤ ਹੀ ਸੋਹਣੇ ਫੈਂਸੀ ਫੈਂਸੀ ਦੁਪੱਟੇ, ਸਿਰਫ ਤੇ ਸਿਰਫ ਚਾਰ ਸੌ ਰੁਪਏ ਦੇ ਵਿੱਚ। ਲਓ ਜੀ, ਦੇਖੋ ਸਿਰਵੋਸਕੀ ਵਰਕ ਹੈ। ਲਓ ਭਾਈ, ਆ ਦੇਖੋ, ਇਦਾਂ ਦੇ ਪੰਜ ਛੇ ਕਲਰ ਅਵੇਲੇਬਲ, ਜਮਾ ਸੇਮ ਫੋਟੋ ਪੀਸ ਡਿਜ਼ਾਈਨ ਹੈ, ਬਹੁਤ ਹੀ ਸ਼ਾਨਦਾਰ ਲੁੱਕ ਦੇ ਵਿੱਚ ਡਿਜ਼ਾਈਨ ਖੁੱਲ ਚੁੱਕਿਆ ਹੈ। ਦੇਖੋ ਭਾਈ, ਸੇਲ ਮੇਲਾ ਭੱਗ ਗਿਆ ਪੂਰੇ ਟੌਪ ਟੌਪ ਦੇ ਡਿਜ਼ਾਈਨਾਂ ਦੇ ਵਿੱਚ। ਚਲੋ, ਬਨਾਰਸੀ ਵਰਕ ਹੈ, ਓਰੀਜਨਲ ਮਸਲੀਨ।
ਦੇਖੋ ਜੀ, ਚੈੱਕ ਕਰੋ ਜੀ, ਕਢਾਈ ਦਾ ਹੀ ਮੁੱਲ ਹੈ ਇਕੱਲਾ, ਦੁਪੱਟਾ, ਵਰਕ ਸਾਰਾ ਕੁਝ ਛੱਡ ਦਿਓ ਤੁਸੀਂ। ਬਹੁਤ ਹੀ ਵਾਜਬ ਰੇਟ ਦੇ ਉੱਪਰ ਡਿਜ਼ਾਈਨ ਖੁੱਲ ਰਹੇ ਨੇ ਸਿਰਫ ਤੇ ਸਿਰਫ ਚਾਰ ਸੌ ਰੁਪਏ ਦੇ ਵਿੱਚ। ਚੈੱਕ ਕਰੀ ਚਲੋ, ਕੁਆਲਿਟੀਆਂ ਸ਼ਾਨਦਾਰ ਨੇ। ਦੇਖੋ ਭਾਈ, ਦੁਪੱਟਿਆਂ ਦੀ ਕਢਾਈ ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਹੀ ਫੈਂਸੀ ਫੈਂਸੀ ਦੁਪੱਟੇ ਲਾਤੇ ਨੇ। ਬਹੁਤ ਮਿੱਠੇ ਰੇਟ ਦੇ ਵਿੱਚ ਮਾਲ ਖੁੱਲ ਰਹੇ ਨੇ, ਟੌਪ ਟੌਪ ਦੇ ਡਿਜ਼ਾਈਨ। ਦੇਖੋ ਭਾਈ, ਰੰਗ ਆ ਗਏ ਇਹਦੇ ਵਿੱਚ ਜਿੰਨੇ ਵੀ ਆ। ਹੁਣ ਤੁਹਾਨੂੰ ਡਿਜ਼ਾਈਨ ਦਿਖਾਵਾਂਗੇ, ਹਰੇਕ ਡਿਜ਼ਾਈਨ ਦੇ ਪੰਜ ਪੰਜ ਛੇ ਛੇ ਕਲਰ ਨੇ ਮਿਲਣਗੇ ਮਤਲਬ ਕਿ। ਲਓ ਜੀ, ਕਲਰ ਦਿਖਾ ਦਿਓ ਜੀ ਇਹਦੇ। ਦੇਖੋ ਭਾਈ ਰੰਗ, ਕਿਆ ਬਾਤਾਂ ਨੇ, ਕਲਰ ਚਾਰਟ ਪੂਰੇ ਟੌਪ ਟੌਪ ਦੇ ਪਹੁੰਚ ਚੁੱਕੇ ਨੇ, ਹਰੇਕ ਡਿਜ਼ਾਈਨ ਪਹੁੰਚ ਗਿਆ। ਬਹੁਤ ਹੀ ਮਿੱਠੇ ਰੇਟਾਂ ਦੇ ਵਿੱਚ ਮਾਲ ਕਰਤਾ ਕਮਾਲ ਕਹਿੰਦਾ। ਡਿਜ਼ਾਈਨ ਚੈੱਕ ਕਰ ਲਓ ਭਾਈ। ਲਓ ਜੀ, ਸਿਰਵੋਸਕੀ ਵਰਕ, ਜਿਹਨੂੰ ਆਪਾਂ ਕਿਸ਼ਮਿਸ਼ ਵਰਕ ਵੀ ਕਹਿ ਦਿੰਦੇ ਆ। ਦੇਖੋ, ਚੈੱਕ ਕਰੋ ਡਿਜ਼ਾਈਨਿੰਗ। ਲਓ ਜੀ, ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਦੇਖੋ, ਓਰੀਜਨਲ ਮਸਲੀਨ ਕੱਪੜਾ ਆਊਗਾ, ਬਨਾਰਸੀ ਵਰਕ ਦੇ ਵਿੱਚ ਸਿਰਵੋਸਕੀ ਵਰਕ ਹੋ ਗਿਆ ਮਿਕਸ। ਡਿਜ਼ਾਈਨਿੰਗ ਚੈੱਕ ਕਰ ਲਓ ਭਾਈ, ਟੌਪ ਦੀ ਹੈ। ਦੇਖੋ, ਦੁਪੱਟੇ ਆ ਗਏ ਨੇ ਫੈਂਸੀ ਫੈਂਸੀ ਟੌਪ ਟੌਪ ਦੇ, ਤੇ ਕਲਰ ਦਿਖਾ ਦਿਓ ਬਈ ਇਹਦੇ, ਬਹੁਤ ਸੋਹਣੇ ਨੇ। ਦੇਖੋ ਭਾਈ, ਆ ਪੰਜ ਛੇ ਕਲਰ ਅਵੇਲੇਬਲ। ਦੇਖੋ ਜੀ, ਮਸਟਰਡ ਕਲਰ, ਸਾਰੇ ਟ੍ਰੈਂਡਿੰਗ ਵਾਲੇ ਕਲਰ ਪਹੁੰਚ ਚੁੱਕੇ ਨੇ, ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਚੈੱਕ ਕਰ ਸਕਦੇ ਹੋ। ਲਓ ਜੀ, ਅਗਲਾ ਡਿਜ਼ਾਈਨ ਦੇਖੋ ਜੀ, ਬਹੁਤ ਹੀ ਸ਼ਾਨਦਾਰ ਖੁੱਲ ਚੁੱਕਿਆ। ਦੇਖੋ ਭਾਈ, ਇਹ ਵੀ ਮਸਲੀਨ ਦੇ ਉੱਪਰ ਆਊਗਾ, ਸਲਵਾਰਾਂ ਇਹਨਾਂ ਨਾਲ ਸਾਰਿਆਂ ਨਾਲ ਪਲੇਨ ਆਉਣਗੀਆਂ। ਦੇਖੋ, ਚੈੱਕ ਕਰ ਲਓ, ਬਹੁਤ ਹੀ ਸੋਹਣਾ ਡਿਜ਼ਾਈਨ ਖੁੱਲ ਚੁੱਕਿਆ ਸਿਰਵੋਸਕੀ ਵਰਕ ਦੇ ਵਿੱਚ ਤੇ ਬਨਾਰਸੀ ਕਢਾਈ ਕੀਤੀ ਆ, ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਤੇ ਦੁਪੱਟਾ ਤੁਹਾਨੂੰ ਪਹਿਲਾਂ ਉਹਦੇ ਨਾਲ ਦੀ ਆਊਗਾ ਫੈਂਸੀ। ਦੇਖੋ ਭਾਈ, ਇਹਦੇ ਵੀ ਚਾਰ ਕਲਰ, ਚਾਰ ਪੰਜ ਕਲਰ ਹਰੇਕ ਡਿਜ਼ਾਈਨ ਦੇ ਪਹੁੰਚੇ ਆਪਣੇ ਕੋਲੇ। ਬਹੁਤ ਹੀ ਵਾਜਬ ਰੇਟ ਦੇ ਉੱਪਰ ਡਿਜ਼ਾਈਨ, ਰੰਗ ਚਾਰਟ ਪੂਰੇ ਟੌਪ ਦੇ, ਸੂਟਾਂ ਦਾ ਮੇਲਾ ਲੱਗ ਗਿਆ ਮਿੱਠੇ ਮਿੱਠੇ ਰੇਟਾਂ ਦੇ ਵਿੱਚ, ਚੈੱਕ ਕਰੀ ਚਲੋ। ਦੇਖੋ ਭਾਈ, ਲਓ ਜੀ, ਅਗਲਾ ਡਿਜ਼ਾਈਨ ਦਿਖਾ ਦਿਓ, ਪੂਰਾ ਟੌਪ ਦਾ ਡਿਜ਼ਾਈਨ ਖੁੱਲੂਗਾ ਹੁਣ ਅੱਗੇ। ਦੇਖੋ ਭਾਈ ਡਿਜ਼ਾਈਨਿੰਗ, ਕਿਆ ਬਾਤਾਂ ਨੇ, ਬਨਾਰਸੀ ਵਰਕ ਦੇ ਵਿੱਚ ਆ ਸਾਰਾ ਕਮੀਜ਼ ਪੂਰਾ ਫੁੱਲ ਹੈਵੀ ਆ। ਦੇਖੋ ਭਾਈ, ਚੈੱਕ ਕਰ ਲਓ, ਕਿਸ਼ਮਿਸ਼ ਵਰਕ ਦੇ ਵਿੱਚ ਖੁੱਲ ਚੁੱਕਿਆ ਡਿਜ਼ਾਈਨ ਸ਼ਾਨਦਾਰ, ਕਿਆ ਬਾਤਾਂ ਨੇ। ਕਲਰ ਚੈੱਕ ਕਰਾ ਦਿਓ ਭਾਈ ਇਹਦੇ। ਆ ਲਓ, ਦੁਪੱਟਾ ਇਹਦਾ ਉਹੀ ਆਊਗਾ ਫੈਂਸੀ ਲੁੱਕ ਵਾਲਾ। ਦੇਖੋ ਭਾਈ, ਪੂਰੇ ਟੌਪ ਟੌਪ ਦੇ ਡਿਜ਼ਾਈਨ ਖੁੱਲ ਰਹੇ ਨੇ, ਸਟੈਂਡਰਡ ਕੁਆਲਿਟੀ ਵਿੱਚ ਲੱਗ ਚੁੱਕਿਆ ਮੇਲਾ ਬਹੁਤ ਹੀ ਮਿੱਠੇ ਰੇਟ ਦੇ ਵਿੱਚ। DASMESH CLOTH HOUSE ਵਿਖੇ ਬਹੁਤ ਟੌਪ ਟੌਪ ਦੇ ਡਿਜ਼ਾਈਨ ਆ ਰਹੇ ਨੇ ਭਾਈ। ਰੱਖੜੀ ਵਾਲੀਆਂ ਸੇਲਾਂ ਦੇ ਵਿੱਚ ਇੱਕ ਹੋਰ ਸੇਲ ਸ਼ਾਮਲ ਕਰ ਦਿੱਤੀ ਆਪਾਂ ਚਾਰ ਸੌ ਵਾਲੀ। ਦੇਖੋ ਜੀ, ਚੈੱਕ ਕਰੋ ਡਿਜ਼ਾਈਨਿੰਗ, ਦੁਪੱਟੇ ਆ ਗਏ ਫੈਂਸੀ। ਦੇਖੋ ਭਾਈ, ਲਓ ਜੀ, ਦੇਖੋ ਭਾਈ, ਆ ਇਦਾਂ ਦੇ ਛੇ ਕਲਰ ਪਹੁੰਚੇ ਆਪਣੇ ਕੋਲੇ, ਚੈੱਕ ਕਰ ਸਕਦੇ ਹੋ। ਲਓ ਜੀ, ਇੱਕ ਹੋਰ ਡਿਜ਼ਾਈਨ ਖੁੱਲਣ ਜਾ ਰਿਹਾ, ਬਹੁਤ ਹੀ ਸੋਹਣਾ ਘੇਰੇ ਵਰਕ ਦੇ ਵਿੱਚ ਡਿਜ਼ਾਈਨ ਹੈ। ਘੇਰੇ ਵਰਕ ਦੇ ਵਿੱਚ ਡਿਜ਼ਾਈਨ ਪਹੁੰਚ ਗਿਆ, ਨਵਾਂ ਕੱਪੜਾ ਆ ਗਿਆ, ਕਹਿੰਦੇ ਬਚਿੱਤਰਾ ਆਲ ਓਵਰ। ਦੇਖੋ ਭਾਈ, ਬਚਿੱਤਰਾ ਆਲ ਓਵਰ ਦੇ ਉੱਪਰ ਡਿਜ਼ਾਈਨ ਚੈੱਕ ਕਰ ਲਓ, ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਸਿਰਵੋਸਕੀ ਵਰਕ ਦੇ ਨਾਲ, ਕਿਸ਼ਮਿਸ਼ ਵਰਕ ਕਹਿ ਲਈਏ ਆਪਾਂ। ਡਿਜ਼ਾਈਨ ਖੁੱਲ ਗਿਆ ਤੇ ਕੱਟ ਵਰਕ ਵਾਲਾ ਦੁਪੱਟਾ ਆ ਗਿਆ ਭਾਈ। ਦੇਖੋ ਕਿਆ ਬਾਤ ਹੈ, ਡਿਜ਼ਾਈਨਿੰਗ ਚੈੱਕ ਕਰੋ। ਸੱਤ ਅੱਠ ਸੌ ਤੋਂ ਘੱਟ ਨਹੀਂ ਮਿਲਣਾ ਸੂਟ, ਕਿਤੋਂ ਹੋਰ ਟਰਾਈ ਕਰੋਗੇ, ਪਰ ਆਪਾਂ ਦੇਵਾਂਗੇ ਸਿਰਫ ਤੇ ਸਿਰਫ ਚਾਰ ਸੌ ਦੇ ਵਿੱਚ ਭਾਈ। ਕਿਆ ਬਾਤ ਹੈ ਜੀ, ਰੰਗ ਆ ਗਏ ਨੇ ਚਾਰ। ਦੇਖੋ ਜੀ, ਵਿਚਿੱਤਰਾ ਆਲ ਓਵਰ ਸੂਟ ਪਹੁੰਚ ਚੁੱਕਿਆ। ਦੇਖੋ ਜੀ, ਕਲਰ ਚੈੱਕ ਕਰ ਲਓ, ਟ੍ਰੈਂਡਿੰਗ ਵਾਲੇ ਕਲਰ ਅਵੇ ਪਹੁੰਚ ਚੁੱਕੇ ਨੇ, ਬਹੁਤ ਹੀ ਸੋਹਣੇ ਸੋਹਣੇ ਰੰਗ ਆ ਗਏ ਨੇ। ਲਓ ਜੀ, ਮਹਿੰਦੀ ਕਲਰ ਦੇ ਵਿੱਚ ਡਿਜ਼ਾਈਨ ਖੁੱਲਿਆ ਇੱਕ ਵਿਚਿੱਤਰਾ ਆਲ ਓਵਰ। ਆਲ ਓਵਰ ਪੰਜ ਮੀਟਰ ਸੂਟ ਆਊਗਾ ਵਿਦ ਦੁਪੱਟਾ ਕੱਟ ਵਰਕ ਵਾਲਾ ਤੇ ਡਿਜ਼ਾਈਨ ਆ ਗਿਆ ਬਹੁਤ ਹੀ ਸ਼ਾਨਦਾਰ। ਕਿਆ ਬਾਤ ਹੈ ਜੀ। ਦੇਖੋ ਭਾਈ, ਦੁਪੱਟਾ ਵੀ ਚੈੱਕ ਕਰ ਲਓ, ਢਾਈ ਢਾਈ ਮੀਟਰ ਦੀ ਕੱਟ ਦੇ ਵਿੱਚ ਦੁਪੱਟਾ। ਦੁਪੱਟੇ ਦਾ ਕੱਪੜਾ ਵੀ ਵਿਚਿੱਤਰਾ ਹੀ ਹੈ। ਦੇਖੋ ਜਿੱਦਾਂ ਸੂਟ ਦਾ ਕੱਪੜਾ ਵਿਚਿੱਤਰਾ ਸਿਮਰ ਕਹਿ ਦਈਏ ਆਪਾਂ, ਵਿਚਿੱਤਰਾ ਆਲ ਓਵਰ ਸੂਟ ਤੇ ਦੁਪੱਟੇ ਵੀ ਵਿਚਿੱਤਰਾ ਦੀ ਲੱਗੇ ਹੋਏ ਨੇ ਸਿਰਫ ਚਾਰ ਸੌ ਦੇ ਵਿੱਚ। ਇਹ ਡਿਜ਼ਾਈਨ ਵੀ ਚਾਰ ਸੌ ਚ। ਇੱਕ ਹੋਰ ਡਿਜ਼ਾਈਨ ਖੋਲਣ ਜਾ ਰਿਹਾ, ਬਹੁਤ ਸੋਹਣਾ ਰਾਣੀ ਕਲਰ ਦੇ ਵਿੱਚ ਡਿਜ਼ਾਈਨ ਹੈ। ਦੇਖੋ ਭਾਈ, ਚੈੱਕ ਕਰੋ। ਲਓ ਜੀ, ਦੇਖੋ, ਇਹ ਆਲ ਓਵਰ ਸੂਟ ਨੇ ਸਾਰੇ, ਪੂਰੇ ਫਾਇਦੇ ਨਾਲ ਡਿਜ਼ਾਈਨ ਖੁੱਲ ਚੁੱਕੇ ਨੇ। ਰਿਟੇਲ ਦੇ ਗਾਹਕਾਂ ਲਈ ਆਫਰਾਂ ਲੱਗ ਗਈਆਂ ਨੇ, ਰੱਖੜੀ ਤੱਕ ਇਹਨੇ ਮੇਲੇ ਲੱਗ ਚੁੱਕੇ ਨੇ ਪੂਰੇ ਮਿੱਠੇ ਮਿੱਠੇ ਰੇਟਾਂ ਦੇ ਵਿੱਚ। ਵਰਕ ਚੈੱਕ ਕਰੋ, ਕਢਾਈ ਦਾ ਮੁੱਲ ਸੋ ਤੁਸੀਂ ਆਪ ਚੈੱਕ ਕਰ ਦੇਖ ਸਕਦੇ ਹੋ, ਕਢਾਈ ਦਾ ਮੁੱਲ ਨਹੀਂ ਹੋਣਾ, ਛੇ ਸੱਤ ਸੌ ਰੁਪਏ ਤੋਂ ਘੱਟ ਸੂਟ ਨਹੀਂ ਮਿਲਣਾ, ਪਰ ਆਪਾਂ ਤੁਹਾਨੂੰ ਸਾਰੇ ਸੂਟਾਂ ਦਾ ਵਾਜਬ ਰੇਟ ਕੱਢ ਦਿੱਤਾ ਹੈ ਸਿਰਫ ਤੇ ਸਿਰਫ ਚਾਰ ਸੌ ਰੁਪਏ ਦੇ ਵਿੱਚ ਪੂਰੇ ਫਾਇਦੇ ਨਾਲ। ਸੋ ਇਹ ਸਾਰਾ ਕਢਾਈ ਵਾਲਾ ਮੇਲਾ ਜਿਹੜਾ ਚਾਰ ਸੌ ਰੁਪਏ ਵਾਲਾ ਰੱਖੜੀ ਤੱਕ ਦੀਆਂ ਸੇਲਾਂ ਦੇ ਵਿੱਚ ਸ਼ਾਮਲ ਹੋ ਚੁੱਕਿਆ। ਕਾਊਂਟਰ ਨੰਬਰ ਛੇ ਦੇ ਉੱਪਰ ਸੇਲ ਲੱਗ ਚੁੱਕੀ ਆ, ਵੱਡੀ ਭਾਰੀ ਸੇਲ, ਰਿਟੇਲ ਤੇ ਹੋਲਸੇਲ ਦੇ ਗਾਹਕਾਂ ਲਈ ਫਾਇਦਾ। ਆ ਜਾਓ ਕਰਾਂ ਭਾਈ, ਨਵੇਂ ਵੀਡੀਓ ਨਾਲ ਫੇਰ ਮਿਲਾਂਗੇ। ਸ਼ੁਕਰੀਆ ਜੀ, ਧੰਨਵਾਦ।